ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੇ ਲਈ ਅੱਜ ਏਅਰ ਇੰਡੀਆ ਵੱਲੋਂ ਭਰਤੀ ਦਾ ਫਰੈਸ਼ ਨੋਟੀਫਿਕੇਸ਼ਨ ਲੈ ਕੇ ਆਇਆ ਹਾਂ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਦੀ ਨਾਲ ਤੁਸੀਂ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ ਹੈ, ਜਿਸ ਨਾਲ ਤੁਹਾਨੂੰ ਨਵੇਂ-ਨਵੇਂ ਨੋਟੀਫਿਕੇਸ਼ਨ ਮਿਲ ਸਕਣ। ਜਿਹੜੇ ਵੀ ਕੈਂਡੀਡੇਟ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ ਹਨ, ਉਹਨਾਂ ਦਾ ਮੇਰੇ ਵੱਲੋਂ ਤਹਿ ਦਿਲੋਂ ਧੰਨਵਾਦ। ਚਲੋ ਹੁਣ ਆਪਾਂ ਚੱਲਦੇ ਹਾਂ ਜੀ ਨੋਟੀਫਿਕੇਸ਼ਨ ਦੇ ਉੱਪਰ। Air India Limited requirement ਦੋ ਹਜ਼ਾਰ ਤੇਈ। ਪੋਸਟਿੰਗ ਤੁਹਾਡੀ ਅੰਮ੍ਰਿਤਸਰ ਰਹਿਣ ਵਾਲੀ ਹੈ ਜੀ। ਅੰਮ੍ਰਿਤਸਰ ਜਿਹੜੇ ਵੀ ਕੈਂਡੀਡੇਟ Punjab ਤੋਂ ਬਿਲੋਂਗ ਕਰਦੇ ਹਨ, ਉਹ ਇਹ ਇੰਟਰਵਿਊ ਜ਼ਰੂਰ ਦੇ ਕੇ ਆਉਣ। ਸੋ ਸਭ ਤੋਂ ਪਹਿਲਾਂ ਪੋਸਟਾਂ ਦੀ ਗੱਲ ਕਰਦੇ ਹਾਂ। ਡੀ ਆਰ ਟਰਮੀਨਲ ਮੈਨੇਜਰ ਦੀ ਇੱਕ ਪੋਸਟ ਹੈ ਜੀ। ਡਿਪਾਰਟਮੈਂਟ ਡਿਪਟੀ ਮੈਨੇਜਰ ਰੈਂਪ ਦੀਆਂ ਦੋ ਪੋਸਟਾਂ, ਡਿਊਟੀ ਮੈਨੇਜਰ ਪੈਸੇਂਜਰ ਦੀ ਇੱਕ ਪੋਸਟ ਹੈ ਜੀ। Deputy officer duty officer passenger ਦੀ ਤਿੰਨ ਜੀ, ਆਫੀਸਰ ਟੈਕਨੀਕਲ ਦੀਆਂ ਚਾਰ। ਇੰਟਰਵਿਊ ਤੁਹਾਡੀ ਰਹਿਣ ਵਾਲੀ ਹੈ ਸਤਾਈ ਤੇ ਅਠਾਈ ਦਸੰਬਰ ਨੂੰ ਵੀਹ ਸੌ ਤੇਈ, ਸਵੇਰੇ ਸਾਢੇ ਨੌ ਵਜੇ ਤੋਂ ਲੈ ਕੇ ਸਾਢੇ ਬਾਰਾਂ ਵਜੇ ਤੱਕ ਤੁਹਾਡੀ ਇੰਟਰਵਿਊ ਹੋਵੇਗੀ। ਇੰਟਰਵਿਊ ਦਾ ਸਥਾਨ ਤੁਹਾਨੂੰ ਸਵਾਮੀ ਸਤਿਆਨੰਦ College of Management and Technology, A Block, Guru Amardas Avenue, Ajnala Road, near Royal Estate, Amritsar, Punjab ਤੇਰਾਂ ਤੀਹ ਜ਼ੀਰੋ ਇੱਕ ਰਹਿਣ ਵਾਲੇ ਹੈ ਜੀ। ਅੱਗੇ ਆਪਾਂ ਨੈਕਸਟ ਪੋਸਟ ਦੀ ਗੱਲ ਕਰਦੇ ਹਾਂ। ਕਸਟਮਰ ਸਰਵਿਸ ਐਗਜ਼ੀਕਿਊਟਿਵ ਦੀਆਂ ਅਠਵੰਜਾ ਵੈਕੈਂਸੀਆਂ ਹਨ। ਇਹ ਤੁਹਾਡੀ ਇੰਟਰਵਿਊ ਉਨੱਤੀ ਦਸੰਬਰ ਵੀਹ ਸੌ ਤੇਈ ਤੋਂ ਤੀਹ ਦਸੰਬਰ ਵੀਹ ਸੌ ਤੇਈ, ਯਾਨੀ ਕਿ ਉਨੱਤੀ ਤੇ ਤੀਹ ਦਸੰਬਰ, ਦੋ ਦਿਨ ਤੁਹਾਡੀ ਇੰਟਰਵਿਊ ਲਈ ਜਾਵੇਗੀ। ਇੰਟਰਵਿਊ ਦਾ ਸਮਾਂ ਤੁਹਾਡਾ ਸਾਢੇ ਨੌ ਵਜੇ ਤੋਂ ਲੈ ਕੇ ਸਾਢੇ ਬਾਰਾਂ ਵਜੇ ਤੱਕ ਰੱਖਿਆ ਗਿਆ ਹੈ ਜੀ। ਸੋ ਜਿਹੜੇ ਵੀ candidate Indian Air Airport Service Limited ਵਿੱਚ ਭਰਤੀ ਹੋਣਾ ਚਾਹੁੰਦੇ ਹਨ, ਉਹ ਇਹ ਇੰਟਰਵਿਊ ਜ਼ਰੂਰ ਦੇ ਕੇ ਆਉਣ। ਮੇਲ ਅਤੇ ਫੀਮੇਲ ਕੈਂਡੀਡੇਟ ਦੋਨੋਂ ਹੀ ਐਲੀਜੀਬਲ ਰਹਿਣਗੇ। ਬਾਰ੍ਹਵੀਂ ਪਾਸ ਇੰਟਰਵਿਊ ਲਈ ਜਾਵੇਗੀ। ਸੋ ਧੰਨਵਾਦ ਜੀ। ਇੱਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਤੁਸੀਂ ਮੇਰੇ ਚੈਨਲ ਤੇ ਵਿਜ਼ਿਟ ਕਰ ਸਕਦੇ ਹੋ। ਸੋ ਧੰਨਵਾਦ।